ਸਾਥੀਓ, ਦਾਸ ਪਰਮਜੀਤ ਸਿੰਘ ਪੰਮਾ, ਮੁੱਖ ਪ੍ਰਚਾਰਕ ਵਾਲਮੀਕਿ ਸੁਧਾਰ ਸਭਾ ਤੋਂ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਸੰਤ ਸਮਾਜ ਤੋਂ ਨੇ ਬਾਬਾ ਪੰਕਜ ਜੀ ਸ਼ੇਰਗਿੱਲ, ਔਰ ਸਾਡੇ ਕਾਨੂੰਨੀ ਸਲਾਹਕਾਰ ਵੀਰ ਕੁਲਜੀਤ ਮਾਨ ਜੀ, ਔਰ ਈ ਰਿਕਸ਼ਾ ਯੂਨੀਅਨ ਤੋਂ ਸਾਡੇ ਵੀਰ ਮਾਲ ਜੀ, ਇਹਨਾਂ ਦਾ ਮੈਂ ਹਾਰਦਿਕ ਤੌਰ ਤੇ ਸਵਾਗਤ ਕਰਦਾ ਵਾਂ। ਸਾਥੀਓ, ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਵੀ ਜਿਹੜੇ ਸਾਡੇ ਸੰਤ ਸਮਾਜ ਨਾਲ ਸੰਬੰਧਿਤ ਲੋਕ ਨੇ, ਉਹ ਕਿਸੇ ਸੰਤ ਸਮਾਜ ਦੀ ਜਥੇਬੰਦੀ ਨੂੰ ਕੋਈ ਅਹੁਦਾ ਦੇਣ ਲੱਗਿਆ ਉਹਨਾਂ ਬੰਦਿਆਂ ਦੀ ਉਹ ਕੋਈ ਕਰੈਕਟਰ ਦੀ ਜਾਂ ਉਹਨਾਂ ਦੇ ਚਰਿੱਤਰ ਦੀ ਕੋਈ ਪੜਚੋਲ ਨਹੀਂ ਕਰਦੇ ਵੀ ਇਹਨਾਂ ਬੰਦਿਆਂ ਦਾ ਕੀ ਕਰੈਕਟਰ ਆ। ਪਿਛਲੇ ਪਿਛਲੇ ਦਿਨ ਹੀ ਪਤਾ ਲੱਗਾ ਵੀ ਸਾਡੀ ਕੋਈ ਸਹਿਯੋਗੀ ਇੱਕ ਜਥੇਬੰਦੀ ਆ, ਨਾਮਵਰ ਜਥੇਬੰਦੀ ਅੰਮ੍ਰਿਤਸਰ ਦੀ, ਉਹਨਾਂ ਦਾ ਇੱਕ ਪੰਜਾਬ ਪ੍ਰਧਾਨ ਆ ਜਿਹੜਾ ਕਿ ਇੱਕ ਪਿੰਡ ਵਿੱਚ ਵਿਆਹ ਕਰਾਇਆ, ਉਹਨੇ ਲਵ ਮੈਰਿਜ ਕਰਾਈ ਔਰ ਉਸੇ ਪਿੰਡ ਵਿੱਚ ਹੀ ਉਹ ਰਹਿ ਰਿਹਾ ਵਾ। ਔਰ ਸੰਤ ਸਮਾਜ ਨੂੰ ਇਹ ਬੇਨਤੀ ਆ, ਬਾਬਾ ਪੰਕਜ ਜੀ ਵੱਲੋਂ ਵੀ ਬੇਨਤੀ ਆ ਵੀ ਭਾਈ ਇਹ ਜਿਹੜੀਆਂ ਨਾ ਕੋਝੀਆਂ ਹਰਕਤਾਂ ਜਿਹੜੀਆਂ ਵਾ ਇਹ ਬੰਦ ਕੀਤੀਆਂ ਜਾਣ, ਕਿਉਂਕਿ ਅਸੀਂ ਜਦੋਂ ਵੀ ਕਿਸੇ ਨੂੰ ਆਪਣੀ ਜਥੇਬੰਦੀ ਦਾ ਅਹੁਦਾ ਦਿੰਦੇ ਆ, ਉਹਦਾ ਜਿਹੜਾ ਕਰੈਕਟਰ ਦਾ ਚਰਿੱਤਰ ਜਿਹੜਾ ਉਹਦੀ ਪੜਚੋਲ ਕਰ ਲਿਆ ਕਰੀਏ, ਕਿਉਂਕਿ ਫਿਰ ਬਾਅਦ ਦੇ ਵਿੱਚ ਜੇ ਅਸੀਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਸਾਥੀਓ ਅਸੀਂ ਆਪਣੀਆਂ ਜਥੇਬੰਦੀਆਂ ਦੇ ਵਿੱਚ ਇਦਾਂ ਦੇ ਘਟੀਆ ਕਿਰਦਾਰ ਵਾਲੇ ਬੰਦਿਆਂ ਨੂੰ ਰੱਖਾਂਗੇ ਜਾਂ ਜ਼ਿੰਮੇਵਾਰ ਦੇ ਅਹੁਦੇ ਦੇਵਾਂਗੇ ਤੇ ਅਸੀਂ ਆਪਣੇ ਸਮਾਜ ਦੇ ਵਿੱਚ ਕੀ ਸੇਧ ਦੇਵਾਂਗੇ? ਸਾਡੀ ਇਹ ਸਮੂਹ ਬੇਨਤੀ ਆ ਵੀ ਭਾਈ ਜਿਹੜੇ ਇਹ ਜਿਹੜੇ ਇਦਾਂ ਦੇ ਸਮਾਜਿਕ ਔਰ ਧਾਰਮਿਕ ਸੰਗਠਨਾਂ ਦੇ ਨਾਂ ਤੇ ਔਰ ਜਿਹੜੇ ਘਟੀਆ ਕਿਰਦਾਰ ਵਾਲੇ ਲੋਕ ਬਿਰਾਜਮਾਨ ਕਰਾਏ ਗਏ ਨੇ, ਉਹਨਾਂ ਨੂੰ ਜਿਹੜਾ ਤੁਰੰਤ ਉਤਾਰਿਆ ਜਾਵੇ ਔਰ ਪ੍ਰਸ਼ਾਸਨ ਨੂੰ ਜਿਹੜਾ ਬਲੈਕਮੇਲ ਕਰਨਾ ਕਿ ਅਸੀਂ ਧਰਨਾ ਦਿਆਂਗੇ, ਧਰਨੇ ਲਾਵਾਂਗੇ, ਇਹ ਜਿਹੜੇ ਕੰਮ ਆ ਸੋਸ਼ਲ ਕੰਮ ਵਰਤੋ, ਆਪਣੇ ਘਰੇਲੂ ਕੰਮਾਂ ਵਾਸਤੇ ਇਹ ਕੰਮ ਆਪਾਂ ਨਾ ਕਰੀਏ, ਕਿਉਂਕਿ ਸੀਆਈਡੀ ਰਿਪੋਰਟ ਵੀ ਦੱਸ ਰਹੀ ਹੈ ਵੀ ਇਹ ਜਿਹੜੇ ਸਾਡੇ ਸੰਤ ਸਮਾਜ ਦਾ ਇਸ ਤਰ੍ਹਾਂ ਜਿਹੜਾ ਵਾ ਛਵੀ ਖਰਾਬ ਹੋ ਰਹੀ ਆ। ਆਪਾਂ ਜਿਹੜੀਆਂ ਹਰਕਤਾਂ ਤੋਂ ਗੁਰੇਜ਼ ਕਰੀਏ। ਔਰ ਵੀਰ ਵੀਰ ਕੁਲਜੀਤ ਮਾਨ ਜੀ ਅੱਗੇ ਡਿਸਕਸ ਕਰ ਰਹੇ ਸੀ ਵੀ ਇਹ ਜਿਹੜੀਆਂ ਕੁਰੀਤੀਆਂ ਜ਼ਿਆਦਾ ਪੰਜਾਬ 'ਚ ਹੀ ਪਾਈਆਂ ਜਾ ਰਹੀਆਂ ਨੇ, ਕਿਉਂਕਿ ਸੰਤ ਸਮਾਜੀ ਸਾਡੇ ਹਰਿਆਣੇ ਵਾਲੇ ਵੀ ਹੈਗੇ ਨੇ, ਸਾਡੇ ਹਿਮਾਚਲ 'ਚ ਵੀ ਹੈਗੇ ਨੇ, ਯੂਪੀ ਵਾਲਾ ਸੰਗਠਨ ਸਾਡਾ ਬਹੁਤ ਮਜ਼ਬੂਤ ਸੰਗਠਨ ਆ, ਉਹ ਵੀ ਉੱਥੋਂ ਇਤਰਾਜ਼ ਕਰ ਰਹੇ ਨੇ ਵੀ ਬਾਬਾ ਜੀ ਨੂੰ ਕਹਿ ਰਹੇ, ਉੱਥੋਂ ਮੇਲਾਂ ਆ ਰਹੀਆਂ ਨੇ, ਉਹਨਾਂ ਨੂੰ ਮੈਸੇਜ ਆ ਰਹੇ ਨੇ ਕਿ ਬਾਬਾ ਜੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਜਿਹੜੇ ਜਥੇਬੰਦੀਆਂ ਦੇ ਕਿਰਦਾਰ ਵਾਲੇ ਬੰਦੇ ਆ। ਔਰ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਭਾਈ ਆਪਣੇ ਪੰਜਾਬ ਸਰਕਾਰ ਨਾਲ ਜਾਂ ਪ੍ਰਸ਼ਾਸਨ ਨਾਲ, ਪੁਲਿਸ ਨਾਲ ਵੀ ਟਕਰਾਅ ਦੀ ਸਥਿਤੀ ਆਪਣੇ ਘਰੇਲੂ ਕੰਮਾਂ ਕਰਕੇ ਨਾ ਬਣਾਈਏ। ਕੋਈ ਆਪਾਂ ਨੂੰ ਸਮਾਜਿਕ ਕੋਈ ਪਰੇਸ਼ਾਨੀ ਆ, ਕੋਈ ਧੱਕਾ ਵਾ, ਉਸ ਮਸਲੇ ਤੇ ਆਪਾਂ ਇੱਕ ਹੋ ਜਾ ਕਰੀਏ, ਉਹ ਜ਼ਿਆਦਾ ਵਧੀਆ ਰਹੂਗਾ, ਨਾ ਕਿ ਘਟੀਆ ਕਿਰਦਾਰ ਦੇ ਬੰਦਿਆਂ ਨਾਲ ਖਲੋ ਕੇ ਆਪਾਂ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦਬਾਅ ਪਾਈਏ, ਇਹ ਕੋਈ ਸਿਆਣਪ ਨਹੀਂ ਹੈ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਮੂਹ ਧਾਰਮਿਕ ਜਥੇਬੰਦੀਆਂ ਨੂੰ ਔਰ ਸਮਾਜਿਕ ਜਥੇਬੰਦੀਆਂ ਨੂੰ ਆਪਣੇ ਸੰਤਾਂ ਨੂੰ ਅਪੀਲ ਕਰਦੇ ਹਾਂ ਵੀ ਭਾਈ ਇਹਨਾਂ ਦੀ ਪੜਚੋਲ ਕਰੋ ਔਰ ਇਦਾਂ ਦੇ ਜਿਹੜੇ ਘਟੀਆ ਕਿਰਦਾਰ ਵਾਲੇ ਕਿਰਦਾਰ ਵਾਲੇ ਬੰਦੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਜੈ ਭੀਮ, ਜੈ ਸੰਵਿਧਾਨ ਜੀ।